ਲੋ ਭਾਈ, ਜਸ਼ਨ ਦੀ ਖਰੀਦੋ ਫਰੋਖਤ ਸ਼ੁਰੂ। ਕਿਹੜੀ?
ਅੱਛਾ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਆਉਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਦੇਸ਼ 'ਚ ਬੈਠੇ ਸਾਰੇ ਵੀਰਾਂ ਤੇ ਭੈਣਾਂ ਨੇ ਮੋਟਰਸਾਈਕਲ ਲੱਤਾ, ਇਲੈਕਟ੍ਰਿਕ ਸਕੂਟਰੀ ਲੱਤੀ ਪਾਪਾ ਜੀ ਲਈ। ਬਹੁਤ ਪਰਿਵਾਰ ਨੂੰ ਸੇਧ ਦੇਣ ਵਾਲੇ ਜਿਹੜੇ ਵਧੀਆ ਕਮੈਂਟ ਕਰੇ ਆ, ਵਧੀਆ ਵਧੀਆ ਵਿਸ਼ੇਸ਼ ਦਿੱਤੀ ਆ, ਸੋ ਤਹਿ ਦਿਲੋਂ ਧੰਨਵਾਦ। ਤੇ ਹੁਣ ਸ਼ਾਮ ਦਾ ਵੇਲਾ ਜੀ, ਆਪਾਂ ਆਏ ਆਪਣੇ ਖੇਤ ਤੋਂ, ਖੇਤ ਤੋਂ ਵੀ ਬੁਲਾਇਆ ਗਿਆ ਮੈਨੂੰ, ਫੋਨ ਚਲੇ ਗਿਆ ਪਰਮ ਦਾ, ਕਹਿੰਦਾ ਪਾਪਾ ਜੀ ਆ ਜਾਓ ਵੀ ਆਪਾਂ ਨੇ ਛੇਤੀ ਜਾਣਾ। ਦੱਸਿਆ ਗਿਆ ਮੈਨੂੰ ਵੀ ਮੋਲ ਜਾਣਾ ਹੈ ਖਰੀਦੋ ਫਰੋਖਤ ਕਰਨ। ਬਾਕੀ ਮੈਨੂੰ ਕੋਈ ਪਤਾ ਨਹੀਂ ਹੈਗਾ, ਝੂਠ ਇਹਦੇ 'ਚ ਕੋਈ ਨਹੀਂ ਵੀ ਨਾ ਮੈਂ ਪੁੱਛਿਆ, ਬਸ ਜਿੰਨਾ ਕੁ ਮੈਨੂੰ ਮੋਟਾ ਮੋਟਾ ਦੱਸਤਾ। ਤਿਆਰ ਹੋ ਗਿਆ ਅਮਨ, ਬਾਹਰ ਗੱਡੀ ਲਈ ਖੜਾ। ਬਾਕੀ ਜਸ਼ਨ ਆ ਜਿਹੜੀ ਆਪਣੀ, ਉਹ ਕੈਮਰਾ ਗਰਲ ਬਣੀ ਵੀ, ਉਹਦੇ ਨਾਲ ਵੀ ਮਿਲਾ ਦਿੰਦਾ। ਬਾਕੀ ਪਰਿਵਾਰ ਬੈਠਾ ਹੈ, ਜਸ਼ਨ ਨੂੰ ਮਿਲੋ ਬਈ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਮੱਟੋ ਤੋਂ ਤਿਆਰ ਹੀ ਰਹੇ ਕਰ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਐ ਸਵਾਰ ਕੇ ਬੁਲਾਇਆ ਨਾ।
ਸਤਿ ਸ਼੍ਰੀ ਅਕਾਲ ਜੀ।
ਕਿ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਾਬੀ ਸਤਿ ਸ਼੍ਰੀ ਅਕਾਲ ਜੀ।
ਅੱਛਾ ਹਾਂ, ਕਿੱਥੋਂ ਚੱਲਿਆ ਇਹ?
ਮੋੜ।
ਲੋ ਭਾਈ ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੋਮੋ ਖਾਣ ਚੱਲਦੇ।
ਹਾਂ ਬਈ, ਤੂੰ ਹੀ ਦੱਸ ਦੇ ਕਿੱਧਰ ਚੱਲੀ।
ਬਸ ਪ੍ਰਾਈਜ਼ ਆਈ ਤੁਹਾਡੇ ਵਾਸਤੇ, ਮੋਟਾ ਮੋਟਾ ਤੁਹਾਨੂੰ ਦੱਸ ਵੀ ਦਿੱਤਾ, ਬਾਕੀ ਦੇਖਦੇ ਹੁਣ ਕਿ ਕਿੱਥੇ ਚੱਲਦੇ ਆ।
ਮੋਟਾ ਮੋਟਾ ਤਾਂ ਮੈਨੂੰ ਮੌਲ ਹੀ ਦੱਸਿਆ, ਮੈਨੂੰ ਹੋਰ ਤਾਂ ਕੋਈ ਦੱਸਿਆ ਨਹੀਂ।
ਹਾਂਜੀ, ਬਸ ਤੁਸੀਂ ਆਪਣਾ ਪਰਸ ਚੱਕ ਲਓ ਜੀ, ਵੀ ਤੁਹਾਨੂੰ ਘੁਮਾ ਕੇ ਲਿਆਈਏ ਅੱਜ।
ਹੈਂ? ਹਾਂ, ਤੂੰ ਘਰੇ ਰਹਿ ਓਏ। ਹੈਂ, ਤੈਨੂੰ ਘਰੇ ਲਿਆ ਦੂੰਗਾ
ਅਸੀਂ ਵੀ ਅਚਾਨਕ ਜਿਹੇ ਤਿਆਰ ਹੋ ਗਏ, ਬਸ ਮੈਂ ਕੱਪੜੇ ਹੀ ਪਾਏ ਆ ਜੀ, ਵੀ ਬੱਚੇ ਤਾਂ ਜਿੱਕਣਾ ਹੈਗੇ ਤਾਂ ਉਹਨਾਂ ਕਹਿੰਦਾ ਇੱਕਣੀ ਬਿਠਾਉਣ ਲੈ ਚਲੋ ਗੱਡੀ 'ਚ, ਇਹਨਾਂ ਦੇ ਨਹੀਂ ਚੇਂਜ ਕਰੇ ਹੈਗੇ।
ਬਾਈ। ਚਾਚਾ ਪੱਟ ਲਿਆ ਬੰਦੇ ਨੇ। ਚੱਲ ਕੋਈ ਨਹੀਂ,
ਇਹ ਤਾਂ ਸਾਈਕਲ ਹੀ ਚਲਾਉਣ ਗਿਆ ਵਾ ਤਾਂ
ਚਲੋ ਫਿਰ, ਚਲੋ ਤੁਰੋ,
ਥੋੜੀ ਜਿਹੀ ਕਾਹਲੀ ਕਰਦਾ ਹੈਗਾ ਨਾ, ਫਿਰ ਵੀ ਸ਼ਾਮ ਹੁੰਦੀ ਆ ਵੀ ਚਲੋ ਚਲੋ ਛੇਤੀ ਚਲੋ।
ਹਨੇਰਾ ਹੋ ਗਿਆ। ਚਲੋ ਬਾਈ ਚੱਲਦੇ ਆ ਸਾਰੇ ਆਪਣੀ ਆਪਣੀ, ਤੁਹਾਨੂੰ ਪਤਾ ਹੈ ਵੀ ਕੱਪੜੇ ਕੁੱਪੜੇ ਲੈਣੇ ਇਹਨਾਂ ਨੇ ਪਰਮਨਾ ਨਹੀਂ। ਆ ਲੈ ਦੇਖ ਤਾਂ ਜਸ਼ਨ, ਹੈਂ ਲੈ ਮੌਸਮ ਹਨੇਰਾ ਹੋ ਗਿਆ।
ਪੀਵਾ ਪੀਵਾ।
ਹਾਂ ਬਈ
ਸਤਿ ਸ੍ਰੀ ਅਕਾਲ ਜੀ, ਚੱਲੀਏ।
ਚਲੋ ਚਲੋ ਫਿਰ ਨਿਕਲੋ, ਕਰਨਾ ਕਿਆ ਹੋਰ। ਚੱਲ ਬਈ ਸਰਦਾਰਨੀ, ਜਸ਼ਨ ਕੁੰਡਾ ਖੋਲ ਦੇ ਪੁੱਤ ਮਾੜਾ ਜਿਹਾ। ਲੈ ਅੱਛਾ
ਪਿੱਛੇ।
ਪਾਪਾ ਜੀ ਨੂੰ ਕਰੋ ਹੁਣ ਫੋਨ, ਘਰ ਆ ਜਾਊਂਗੇ, ਅਚਾਨਕ ਜਿਹੀ ਪ੍ਰੋਗਰਾਮ ਬਣ ਗਿਆ।
ਲੈ ਪਾਪੇ ਨੂੰ ਕਿਹਾ ਫੋਨ ਕਰਨਾ ਆਵੇ, ਪਾਪੇ ਨੇ ਆ ਜਾਣਾ, ਪਤਾ ਲੱਗ ਜਾਣਾ ਉਹਨੂੰ ਵੀ ਘਰ ਕੋਈ ਹੈ ਨਹੀਂ, ਵੀ ਲੰਘੇ ਵੇ ਗੱਡੀ ਲੈ ਕੇ। ਗੱਡੀ ਦਾ ਮਤਲਬ ਇਹੀ ਹੈ, ਠੀਕ ਨੀ? ਗੱਡੀ ਦਾ ਮਤਲਬ ਇਹੀ ਹੈ ਵੀ ਹੈ ਨਹੀਂ ਘਰ, ਲੰਘ ਹਾਂ ਤੋੜੇ ਨਾ ਦੇਈ ਟਾਕੀ
ਨਹੀਂ ਚਲੋ ਫਿਰ ਵੀ ਪਤਾ ਹੁੰਦਾ ਨਾ ਵੀ ਹੈਗੇ ਆ ਘਰ, ਵੀ ਕਈ ਵਾਰ ਲੇਟ ਆਉਂਦੇ ਘੁੰਮ ਘੰਮ ਕੇ, ਵੀ ਥੋੜਾ ਸਾਜਰੇ ਆ ਜਾਂਦੇ।
ਤਾਂ ਕੋਈ ਨਹੀਂ ਕਰ ਦਿੰਦੇ ਆ। ਚਲੋ ਬਾਈ ਜਸ਼ਨ ਨੇ ਗੇਟ ਵੀ ਖੋਲਤਾ, ਚੱਲ ਬੈਠ ਫਿਰ ਤੂੰ।
ਚਲੋ ਚੱਲਦੇ ਆ ਬਾਈ। ਲੋ ਬਾਈ, ਨਿਕਲ ਗਏ ਘਰ ਤੇ, ਤੇ ਉਹ ਬੰਦੇ ਨਹੀਂ ਹਟਦੇ ਆਪਣੇ ਬੋਲਣ ਤੇ। ਹਾਂ ਬਾਈ।
ਤੁਹਾਨੂੰ ਕਿਆ ਪਤਾ ਹੈ?
ਪੁਰਾਣਾ ਸਕੂਲ ਆਪਣਾ ਹਨਾ।
ਕਿੱਥੇ?
ਸਕੂਲ ਦੇਖਦੇ ਆ ਜੀ ਹੁਣ।
ਹਾਂ ਪੰਮੂ, ਚੱਲੇ ਕਿੱਥੇ ਨੂੰ ਦੱਸ ਤਾਂ ਦੇ ਹੁਣ ਮੈਨੂੰ।
ਮੋਲ।
ਹੈਂ?
ਮੋਲ।
ਮੋਲ?
ਮੋਲ ਚ ਸ਼ੋਪਿੰਗ ਕਰਨ।
ਸ਼ਾਪਿੰਗ ਕਰਨ। ਸ਼ੋਪਿੰਗ।
ਕਿਹੜੀ ਸ਼ੋਪਿੰਗ?
ਕੱਪੜਿਆਂ ਦੀ।
ਸਿਆਲ ਤਾਂ ਆ ਗਿਆ ਹੁਣ।
ਕੱਪੜਿਆਂ ਦੀ।
ਹੈਂ?
ਸਿਆਲ ਤਾਂ ਆ ਗਿਆ ਪੰਮੂ ਯਾਰ।
ਕੋਟੀ ਹੀ ਲੈ ਲਿਓ ਹੁਣ।
ਕੋਟ ਲੈ ਲੂੰਗੇ ਕੋਟ।
ਜਦ ਮੀਂਹ ਆ ਗਿਆ।
ਹੈਂ?
ਹਾਂ, ਮੀਂਹ ਆ ਗਿਆ।
ਤੈਨ
ਉਹਨੇ ਤੇ ਪਾਣੀ ਕੀ ਕੀਤਾ?
ਮੀਂਹ ਮੂੰਹ ਕੋਈ ਨਹੀਂ, ਦੱਸ ਦੇ ਵੀ ਕਿਆ ਲੈਣਾ।
ਕੱਪੜੇ।
ਕੱਪੜੇ।
ਚਿੰਮੀ ਦਾ ਬਾਲ ਹੋਣੇ ਵਾਲਾ ਆ।
ਲੈ ਭਾਈ, ਵਿਆਹ ਨੂੰ ਹਾਲੇ 2 ਮਹੀਨੇ ਪਏ ਆ, ਇਹਨੂੰ ਵਿਆਹ ਹੋਣੇ ਲੱਗ ਗਿਆ ਸੱਜਣ।
ਯਾਰ
ਹੈ
ਹੋਰ ਕੀ।
ਹੂੰ
4 ਮਹੀਨੇ ਪਏ, ਦੋ ਨਹੀਂ।
ਫੇਰ ਨਾ ਇਹਨਾਂ ਦਾ ਪਾੜ ਦੇਣਾ ਤੁਸੀਂ, ਜਿਹੜੇ ਤੁਹਾਡੇ ਹਾਲਾਤ ਆ, ਜਿਹੜਾ ਇਹ ਟੱਪਦੇ ਫਿਰਦੇ ਆ।
ਮੈਂ ਤਾਂ ਆਪਣੇ ਸੰਭਾਲ ਕੇ ਰੱਖ।
ਚਲੋ ਬਾਈ, ਚੱਲ ਰਹੇ ਕੰਮ, ਨਿਆਣੇ ਖੁਸ਼ ਚਾਹੀਦੇ ਆ। ਹਾਂ, ਹਨੇਰਾ ਪੂਰਾ, ਲਾਈਟਾਂ ਬਲ ਚੁੱਕੀਆਂ। ਜੇ ਰੋਟੀ ਖਾਈ?
ਨਹੀਂ।
ਪੰਮੂ ਖਾਇਆ? ਚੱਲ ਘਰ ਜਾ ਕੇ ਖਾ ਲਿਓ। ਹਾਂ, ਕਿਆ ਬੋਲ ਕੇ ਦੱਸ।
ਬੋਲ ਕੇ ਦੱਸ।
ਹੂੰ
ਬੋਲ ਕੇ ਦੱਸ। ਮੋਮੋ ਖਾਓਗੇ?
ਆ ਕੁਛ ਨਹੀਂ ਖਾਣਾ, ਹੈਲਦੀ, ਕੁਛ ਨਹੀਂ ਖਾਣਾ ਹੈਗਾ।
ਖਾਓ। ਖਾਓਗੇ?
ਕਿਆ
ਮੋਮੋਜ਼।
ਹੈ?
ਮੋਮੋਜ਼।
ਮੋਮੋਸ?
ਹਾਂਜੀ।
ਹਾਂ ਬਈ, ਮੈਂ ਸਰਦਾਰ ਨਹੀਂ ਹੈ।
ਪਾਪਾ, ਉਧਰ ਤੂੰ ਕਿੱਥੇ ਲੈ ਕੇ ਆਏ ਤੇ ਉਹੀ ਲੈ ਕੇ ਆਇਓ ਮਿਰਚਾਂ
ਮਰਜ਼ੀ ਆ ਜੀ ਤੁਹਾਡੀ।
ਕਿਆ ਕਿਆ ਕਿਆ?
ਵਾਲੀ ਟੀ। ਉਹ ਲੈ ਕੇ ਆਇਓ ਤੁਸੀਂ ਕੱਲ ਲੈ ਕੇ ਆਏ।
ਵੀ ਮਿਰਚਾਂ ਵਾਲੇ ਨਾ ਕਰਵਾਇਓ।
ਜਿਹੜੇ ਕੱਲ ਖਾਦੇ ਤੇ ਆਹ 3 ਦਿਨ ਹੋ ਗਿਆ ਪਾਰਟੀ ਖਾਂਦੇ ਨੂੰ, ਤੂੰ ਨਾ ਰੱਜਿਆ। ਸਕੂਟਰੀ ਦੀ ਪਾਰਟੀ ਪਹਿਲਾਂ, ਫਿਰ ਮੋਟਰਸਾਈਕਲ ਦੀ, ਆਉਂ ਫੇਰ। ਚਲੋ ਬੱਚੇ ਆ ਬਾਈ, ਚੱਲ ਰਿਹਾ ਕੰਮ, ਸਾਰੇ ਹੀ ਬੈਠੇ ਆਪਣਾ ਆਰਾਮ ਨਾਲ। ਬਾਪੂ ਘਰ ਆ ਬਈ, ਕਿੱਥੇ ਪਹੁੰਚ ਗਏ?
ਮੋੜ ਦੇ ਸਾਹਮਣੇ। ਲੈ।
ਹਾਂ।
ਆ ਕੇ ਕੋਲ
ਸ਼ਗਨ ਢਾਬੇ ਕੋਲ ਪਹੁੰਚੇ ਹਜੇ ਤਾਂ।
ਲੈ।
ਮੈਂ ਬਰਥਡੇ ਨੂੰ ਫੇਲੀ।
ਲਾਈਟਾਂ ਲਾਈਟਾਂ ਪਰ ਆ ਗਏ ਪੰਮੂ।
ਹੈਂ?
ਮੇਰੇ ਬਰਥਡੇ ਨੂੰ ਫੇਲੀ।
ਕੋਈ ਵੇਲੀ ਬੋਲੀ ਨਹੀਂ, ਘਰੇ ਘਰੇ ਘਰੇ।
ਜਾਓਗੇ? ਨਹੀਂ।
ਲਾਈਟਾਂ ਪਰ ਆ ਗਏ।
ਨਹੀਂ।
ਲਾਈਟ ਲਾਈਟ
ਹਾਂਜੀ, ਲਾਈਟਾਂ ਕੋਲ।
ਰੈੱਡ ਲਾਈਟ ਹੋ ਗਈ, ਕਹਿੰਦਾ ਰੁਕ ਜਾਓ।
ਹਾਂ,
ਰੈੱਡ ਲਾਈਟ ਹੋ ਗਈ।
ਕਹਿੰਦਾ ਰੈੱਡ ਲਾਈਟ ਹੋ ਗਈ ਵੀ ਰੁਕ ਜਾਓ।
ਲੋ ਬਾਈ, ਰੈੱਡ ਲਾਈਟ ਹੋਈ ਵੀ ਹੈ।
ਜੀ ਲਾਈਟ
ਹੈਂ?
ਯੈਲੋ, ਰੈੱਡ ਲਾਈਟ।
ਕਿਹੜੀ ਲਾਈਟ ਤੇ ਚੱਲੂਗੇ?
ਗੀਤ।
ਗ੍ਰੀਨ।
ਯੈਲੋ ਤੇ ਵੀ ਤਿਆਰ ਹੋ ਜਾਓ।
ਗ੍ਰੀਨ ਤਾਂ ਲੇਟ ਹੋ ਗਈ ਹੁਣ। ਲੋ ਬਾਈ, ਹਾਂ ਉਧਰ ਵਾਲੀ ਹੋਣੀ ਪਹਿਲਾਂ। ਲੈ
ਚਾਚੇ ਚੱਲ।
ਚਾਚਾ ਹੁਣ ਕਿੱਕਣਾ ਚੱਲੇ? ਛਾਲ ਮਰਾ ਦੇਵੇ।
ਜਾਊਂਗਾ ਜਾਊਂਗਾ, ਰੁਕ ਜਾ ਲੈ।
ਕੇ ਜਾ ਕੇ ਚੱਲ ਚਾਚੇ, ਉੱਪਰ ਨੂੰ ਉੱਡ ਜਾਏ। ਅਦਾ ਛੀ ਤੋਂ ਉੱਡਦਾ ਏ।
ਬਾਬੇ ਨੈਟਾਂ ਹੋਣੀਆਂ ਹੁਣ।
ਲੈ
ਬਸ ਆ ਦੇ ਗੱਡੀਆਂ ਤੇਜ਼ ਤੇਜ਼ ਹੈ।
ਚਾਚੇ, ਪੈਨ ਲਾ ਦੇ।
ਚਲੋ ਭਾਈ, ਹੋ ਗਈਆਂ ਲਾਈਟਾਂ।
ਲੱਗੀ ਲਾਈਟ ਲਾ ਲਾਈਟ, ਲੁਕੋ ਲੁਕੋ ਲੁਕੋ।
ਆ ਇਹ ਬੰਦਾ ਸ਼ਰਾਰਤੀ ਬਾਈ ਆਪਣਾ, ਇੱਕ ਨਾ ਬੈਠਾ ਪਿੱਛੇ ਸ਼ਰਾਰਤਾਂ ਕਰਦਾ ਇਹ। ਚੱਲ ਆਰਾਮ ਨਾਲ, ਚੱਕ ਚੱਕ।
ਹਾਲੇ ਤਾਂ ਬਾ ਉੱਥੇ ਪਈ।
ਕਿੱਥੇ ਆ ਢਾਬਾ?
ਉੱਥੇ ਸਾਹਮਣੇ।
ਉੱਥੇ
ਆਨੇ ਤੱਕ ਪਾਰਟੀ ਕਰੂੰਗੀ।
ਯਾ
ਆ ਕੇ ਪਾਰਟੀ ਕਰੂੰਗੀ।
ਲੈ ਕਰੋਗੇ ਪਾਰਟੀ ਤੇ
ਰੋਟੀ ਖਾ ਕੇ ਜਾਊਂਗੀ।
ਘਰ ਜਾ ਕੇ ਖਾ ਲਿਓ।
ਆ ਜਾ ਕੇ ਮੰਮੀ ਨੇ ਨਹੀਂ ਬੋਲੀ।
ਪਕਾਉਣੀ ਨਹੀਂ ਇਹ ਵੀ ਆਪਾਂ ਹੈ।
ਨਾ ਮੰਮਾ ਪਾਈ ਨਾ।
ਪੰਮੂ ਵੀ ਬਾਈ ਪੰਮੂ ਆ। ਲੋ ਪਹੁੰਚ ਗਏ ਕਹਿੰਦੇ ਬਾਈ
ਬੀਟੂਲ।
B2 ਮਾਲ।
ਨਵੇਂ ਨਵੇਂ ਕੱਪੜੇ। ਚਾਚਾ ਇੱਧਰ ਆ ਦਾ।
ਜਾਊਂਗਾ।
ਇੱਧਰ ਵੀ ਸ਼ਾਲ ਹੈ।
ਚਾਰਾਂ ਸਾਈਡ ਬਾਈ ਕੱਪੜ ਹੈ।
ਪਾਰਟੀ ਵੀ ਸ਼ਾਲ।
ਚਲੋ ਬਾਈ, ਲੋ ਭਾਈ ਗੱਡੀ ਗਈ ਉਹ। ਹਾਂ ਬਾਈ,
ਪਾਪਾ ਮੋਮੋ ਖਾਣਾ।
ਖਾਣੇ ਆ ਉੱਥੇ ਦਾ ਮੋਮੋ।
ਬੱਚੇ ਕਹਿੰਦੇ ਪਾਰਟੀ ਕਰਕੇ ਜਾਉਂਗੇ।
ਹੈਂ,
ਬੱਚੇ ਕਹਿੰਦੇ ਪਾਰਟੀ ਕਰਕੇ ਜਾਉਂਗੇ।
ਪਾਰਟੀ।
ਲੋ ਬਾਈ ਸਾਹਮਣੇ ਵਿਸ਼ਾਲ ਮਾਰਟ। ਹਾਂ
ਤੇਰਾ ਵਿਚਾਰਾ ਤਿਆਰ ਵੀ ਨਹੀਂ ਹੋਣ ਦਿੱਤਾ ਚੰਗੀ ਤਰ੍ਹਾਂ।
ਚੱਲ ਤਿਆਰ ਹੋਣ ਨੂੰ ਕਿਆ, ਆਪਣਾ ਹੀ ਸ਼ਹਿਰ ਹੈ। ਸਾਹਮਣੇ ਬਾਈ B2
B2 YT। Value and
ਆਉਣ ਵਾਲੀ ਤੀ
ਬੂਆ।
variety.
ਉਹ ਬੂਆ ਵੀ ਆਉਣੇ ਵਾਲੀ ਇਹਨਾਂ ਦੀ ਕੱਲ ਨੂੰ।
ਹਾਂਜੀ।
ਹਾਂਜੀ ਹਾਂ, ਅੱਜ ਚੜਨਾ ਤਾਂ ਉਹਨਾਂ ਨੇ।
ਚਲੋ ਚਲੋ ਆਜੋ ਫਿਰ ਆਜੋ। ਲੋ ਬਾਈ ਗੱਡੀ ਅਮਨ ਅੱਗੇ ਆਇਆ, ਪਤਾ ਨਹੀਂ ਕਿੱਧਰ ਖੜਾਉਣ। ਉਹ ਆ ਜਾ ਓਏ ਸ਼ਰਾਰਤੀ। ਉਹ ਖੜਾ ਕੇ ਆਇਆ ਗੱਡੀ ਬਾਈ ਸਾਹਮਣੇ। ਉਹ ਲੋ ਚਲੋ ਆਜੋ ਫਿਰ। ਲੈ ਹਾਂ ਬਈ, ਦੇਖ ਲੈ ਜਿਹੜਾ ਤੈਨੂੰ ਪਸੰਦ ਆ ਹੁਣ ਘੁੰਮ ਕੇ।
ਠੀਕ ਆ ਨਾ ਠੀਕ ਆ।
ਹੈਂ ਆ ਐਡਾ ਇਹ ਬਾਈ ਲੱਗ ਗਿਆ ਠੰਡ ਵਾਲੇ ਬੰਦੇ ਕੋਟਿਆਂ ਨੂੰ ਹੱਥ ਪਾਉਣ।
ਆਹ।
ਆਇਆ ਤੈਨੂੰ ਬੱਚਿਆਂ ਵਾਲਾ ਦਿਖਾਵਾਂ ਤੇਰੇ ਮੇਜ਼ ਤੇ।
ਪਾਪਾ, ਇੱਕ ਆਹ ਨਹੀਂ ਗਾ ਮੈਂ। ਇੱਕ ਆਹ ਨਹੀਂ ਗਾ ਮੈਂ।
ਅੱਛਾ ਅੱਛਾ, ਹੂੰ ਖੜ ਜਾ ਖੜ ਜਾ, ਦੇਖ ਲੈਣ ਦੇ ਕਿਆ ਕਰਦਾ ਇਹ।
ਠੀਕ ਆ। ਇੱਕ ਲੈਂਥ। ਇੱਕ ਆਹ ਨਹੀਂ ਗਾ ਮੈਂ।
ਹਾਂ ਦੇਖ, ਖੜ ਜਾ, ਇਹਦੀ ਪਸੰਦ ਦੇਖ ਲੈਣ ਦੇ, ਦੇਖ ਲੈਣ ਦੇ ਕਿਆ ਕਿਆ ਕਰਦਾ।
ਇੱਕ ਇੱਕ ਆਹ ਨਹੀਂ।
ਹਾਂ ਇਹ ਖੜ ਜਾ, ਦੇਖ ਲੈਣ ਦੇ ਬਾਈ, ਇਹਦੇ ਇੱਕ ਵੀ ਨਹੀਂ ਆਉਣਾ ਹੈਗਾ।
ਇੱਕ
ਹੈਂ ਕਿਆ? ਥੱਲੇ ਕਰ ਹੱਥ ਥੱਲੇ। ਹੈਂ ਇਹ ਹਾਂ, ਐਂ ਫੜ, ਐਂ ਇਹ ਐਂ ਫੜ, ਦਿਖਾ ਕਿਹੜੀ।
ਹਾਂ ਨਹੀਂ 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 ਸਾਰੀਆਂ।
ਸਾਰੀਆਂ ਪੈਸੇ ਪੂਸੇ ਨਹੀਂ ਇੰਨੇ ਹੈਗੇ।
ਸਾਰੀਆਂ ਖਰੀਦਣੀਆਂ।
ਹਾਂ ਬਈ ਜਸ਼ਨ, ਲੋ ਭਾਈ ਸਿਲੈਕਟਿੰਗ ਹੋ ਰਹੀ ਹੈ। ਲੈ ਬਾਈ ਜਸ਼ਨ, ਵੀਰ ਜੀ ਦੇ ਕੱਪੜੇ ਫੜ ਤੂੰ।
ਆਹਾ ਹਾਂ।
ਲੈ ਬਾਈ। ਹਾਂ ਬਾਈ,
ਪਾਪਾ ਹਾਂ।
ਕਿਹੜਾ? ਉਹ ਕੁੜੀਆਂ ਵਾਲੀ ਉਹ ਦੇਖੀ ਜਾਂਦਾ ਤੂੰ।
ਇਹ ਦੀਦੀ ਦੇ ਹੈ।
ਹੈਂ, ਇਹ ਦੀਦੀ ਦੇ ਕੱਪੜੇ ਤੂੰ ਕੁੜੀਆਂ ਵਾਲੀ ਦੇਖੀ ਜਾਂਦਾ। ਚੱਲ ਚਾਚੇ ਨਾਲ ਲੋਰਾਂ ਦੇਖ ਲੈ ਕਿ ਜਾਣਾ ਨਹੀਂ।
ਨਾ ਛੋਟੀ ਕਰਕੇ ਆਉਂਗੀ ਜਾ ਕੇ।
ਹਾਂ ਜਸ਼ਨ, ਮੱਲਾ ਦੇ ਕੱਪੜੇ ਤੇਰੇ ਖਾਤਰ ਰਹਿ ਜਾਣੇ।
ਕਿਉਂ ਸਾਈਜ਼ ਹੋ
ਨਹੀਂ ਨਹੀਂ, ਮਜ਼ਾਕ ਕਰਦਾ ਮੈਂ। ਹਾਂ ਵੀ ਮਿਲ ਜੂਗੇ।
ਪਾਪਾ ਬੈਗ ਲੈਣਾ ਹੈ।
ਦੇਖਦੇ ਹਾਂ ਸਾਈਜ਼।
ਹੈਂ ਲੈ, ਤਾਂ ਹੀ ਨਹੀਂ ਮੈਂ ਤੁਹਾਨੂੰ ਮਾਲ 'ਚ ਲੈ ਕੇ ਆਉਂਦਾ।
ਬੈਗ
ਬੈਗ ਤੈਨੂੰ ਬਰਥਡੇ ਪਰ ਗਿਫਟ ਕਰੂੰਗਾ, ਠੀਕ ਹੈ?
ਲੈਣੇ।
ਵਧੀਆ। ਇੱਧਰ ਨੂੰ ਹਾਂ ਨੱਚ ਕੇ ਦਿਖਾ ਮਾੜਾ ਜਿਹਾ ਇੱਧਰ ਨੂੰ। ਚੱਲ ਲੋ ਭਾਈ। ਹਾਂ ਜਸ਼ਨ, ਲੈ ਮੈਨੂੰ ਫੜਾ ਦੇ ਪੁੱਤ, ਤੂੰ ਆਪਣੇ ਕੱਪੜੇ ਆਪ ਦੇਖ ਜਿਹੜਾ ਤਾਂ ਚਿੱਤ ਕਰਦਾ।
ਦੀ ਆਹ
ਲੋ ਭਾਈ, ਬਾਕੀ ਜਸ਼ਨ ਦੀ ਚੁਆਇਸ ਹੁਣ ਜਸ਼ਨ ਦੇ ਨਾਲ। ਜਸ਼ਨ ਦੇਖ, ਆ ਦੇਖਾ ਕਿੰਨੇ ਵਧੀਆ ਕੱਪੜੇ ਦੇਖ ਰਹੀ ਮੰਮੀ। ਹੈ
ਰਾਤ ਪਾਪਾ, ਪਾਪਾ ਰਾਤ ਹੋ ਗਈ ਰਾਤ।
ਦੇਖ ਦੇਖ ਦੇਖ। ਹੈਂ ਰਾਤ ਹੋ ਗਈ। ਵਾਓ, ਕਿੱਥੇ ਤੇ?
ਤੇ ਜਿੱਦਾਂ ਹੀ
ਅੱਛਾ, ਆਹਾ ਕੱਢੇ ਜੀ ਸਾਈਜ਼ ਦੇਖ ਕੇ ਵਧੀਆ ਕੱਢ ਲੈ। ਠੀਕ ਹੈ, ਲਿਖਿਆ ਵਾ ਦੇਖ ਉਰੇ 10 ਤੋਂ 15।
10 ਤੋਂ 15।
ਇੱਕਣਾ ਮੂਹਰੇ ਦੇਖ ਕੇ ਦੇਖੋ ਵੀ ਕਿੱਥੇ ਤੇ ਲਿਖਿਆ ਹੋਇਆ। 10 ਤੋਂ 17 ਇੱਕਣਾ ਲਿਖਿਆ ਵਾ ਸਾਰਿਆਂ ਦੇ। ਇਹ ਹੁਣ ਬਾਈ ਸਮਝ ਆ ਗਈ ਇਹਨਾਂ ਨੂੰ। ਬਾਕੀ ਬਾਈ ਇੱਧਰ ਨੂੰ ਪਰਮ ਨੂੰ ਮੈਂ ਲੈ ਕੇ ਨਹੀਂ ਆਇਆ ਹਲੇ। ਆਹ ਦੇਖੋ, ਇਹਨੇ ਕਹਿਣਾ ਮੈਨੂੰ ਥਰਮੋਸ ਦਵਾਓ। ਚਲੋ ਦਵਾਉਣੀ ਆ, ਵਧੀਆ ਦਵਾਵਾਂਗੇ, ਠੀਕ ਨੀ। ਹਾਂ ਲਓ, ਇੱਧਰ ਵੀ ਲੋਰਾਂ ਜਸ਼ਨ ਦੇ ਮੇਚ ਦੀਆਂ। ਲਓ ਬਾਈ, ਕਿੰਨਾ ਕਿੰਨਾ ਵਧੀਆ ਤਾਵਲ
ਆ ਗਿਆ ਪੰਮੀ।
ਆ ਗਿਆ। ਹਾਂ ਬਈ
ਕੰਬਲ
ਕੰਬਲ,
ਛੋਟੇ ਬੱਚਿਆਂ ਦੇ ਤਾਂ
ਚਲੋ ਉਹ ਟੋਪੀ ਆ ਗਈ, ਉਹ ਦੇਖੋ ਚਾਚੇ ਦੀ, ਚਾਚੇ ਦੀ ਟੋਪੀ ਆ ਗਈ।
ਦੇ ਉਹਨੇ ਮੇਰੀ। ਚਾਚੇ ਆ ਗਏ ਤੇ ਤੇਰੀ ਟੋਪੀ।
ਛੇੜੀ ਨਾ, ਬੱਚਿਆਂ ਦੀ ਇਹ, ਬੱਚਿਆਂ ਦੀ ਇਹ। ਰੱਖ ਦਿੱਤੀ, ਰੱਖ ਉੱਥੇ।
ਖਰਾਬ ਹੋ ਜੂਗੀ।
ਹੈਂ ਲੋ ਭਾਈ, ਜਸ਼ਨੀ ਦੇ ਕੱਪੜਿਆਂ ਦਾ ਕੰਮ ਅੜਿਆ ਵਾ ਹੁਣ। ਉਹ ਫੜੋ ਆਪਣੇ ਕੱਪੜੇ।
ਮੇਰੇ ਕੱਪੜੇ ਟੋਪੀ।
ਹੈਂ ਕਿਹਦੇ ਕੱਪੜੇ ਇਹ?
ਲਓ ਬਾਈ ਸ਼ੁਰੂ।
ਜਾਂ ਪਾ ਕੇ ਦੇਖ।
ਹਾਂ ਬਈ, ਆਈ ਕੋਈ ਪਸੰਦ ਕਿ ਨਹੀਂ?
ਪਸੰਦ ਤਾਂ ਜੀ ਹੈਗੇ ਆ, ਜਸ਼ਨ ਥੋੜਾ ਸਾਈਜ਼ ਦਾ ਚੱਕਰ ਪੈਣਾ। ਚੱਲਦੀ ਹੈ ਸਿਲੈਕਸ਼ਨ।
ਕਲਰ ਵਧੀਆ, ਕਲਰ ਵਧੀਆ ਬਾਈ। ਚੱਲਦੀ ਹੈ ਕਲੈਕਸ਼ਨ।
ਹਾਂਜੀ।
ਬਸ ਆਪਣੀ ਹੁਣ ਤੇਰੀ ਔਰ ਜਸ਼ਨ ਦੀ ਚੋਇਸ ਇੱਕ ਹੈ। ਪਰਮ ਦੇ ਬਾਈ ਕੱਪੜੇ ਹੋ ਗਏ ਖਰੀਦ। ਹਾਂ, ਆ ਵੀ ਕਲਰ ਵਧੀਆ ਹਨਾ।
ਹਾਂਜੀ।
ਹੈਂ, ਉਹ ਜਿਹੜਾ ਕੱਚ ਦਿੱਤਾ ਉਹ ਵੀ ਵਧੀਆ ਮੈਨੂੰ ਲੱਗਿਆ। ਆਹ ਕੱਪੜਾ ਹੀ ਬਹੁਤ ਸੌਫਟ ਹੈ। ਹੈਂ, ਕੱਪੜਾ ਬਹੁਤ ਸੌਫਟ ਆ ਆਹ।
ਹਾਂਜੀ।
ਬਾਕੀ ਜਸ਼ਨ ਗਈ ਵੀ ਉਧਰ ਬਾਈ ਚੇਂਜ ਕਰਨ, ਮੁੜ ਨਹੀਂ ਰਹੇ। ਬਾਕੀ ਵਧੀਆ ਵਧੀਆ ਕੱਪੜੇ ਲੱਗੇ ਹੋਏ ਹਨ। ਹਾਂ ਬਈ, ਚੱਲ ਠੀਕ ਹੈ। ਸਾਈਜ਼ ਛੋਟਾ ਹੈ,
ਹਾਂਜੀ, ਸਾਈਜ਼।
ਚੱਲ ਠੀਕ ਆ। ਉਹ ਪਾ ਕੇ ਦੇਖ ਕੇ ਜਿਹੜਾ ਮੰਮੀ ਨੇ ਦਿੱਤਾ। ਆਹਾ
ਠੀਕ ਹੈ ਵੀ।
ਜਾ ਚੱਲ। ਹਾਂ ਬਈ ਅੜੀ, ਉਰੇ ਆ ਤੂੰ। ਤੇਰੇ ਕੱਪੜੇ ਠੀਕ ਆ?
ਨਹੀਂ ਆਈ ਹੈਗੀ।
ਹੈਂ,
ਉਹ 59 ਦੀ।
ਗਿਆ ਬੱਲੇ, ਇੰਨੇ ਮਹਿੰਗੇ ਕੱਪੜੇ ਦੀਦੀ ਨੂੰ ਤੈਨੂੰ ਸਸਤੇ ਨਾ। ਕਿੰਨੇ ਆ? ਕਿੰਨਾ ਲੈ, ਕਿੰਨਾ ਰੇਟ ਆ ਪਰ ਦੇਖੀ।
69 9 799।
ਇੰਨੇ ਮਹਿੰਗੇ ਤੇਰੇ ਸਾਰੇ ਕੱਪੜੇ ਇੰਨੇ ਆ ਹਨਾ। ਕਿਆ ਯਾਰ ਧੋਖਾ ਹੈ ਮੇਰੇ ਮੁੰਡੇ ਨਾਲ ਬਾਈ, ਸ਼ਰੇਆਮ ਧੋਖਾ।
ਉਹ ਕਿੰਨੇ ਮੈਂ ਦੇਖੋ। ਮੰਮੀ, ਛੱਤ ਛੱਤ ਲੈ।
ਇੱਧਰ ਸੁਣ ਪੰਮੂ ਦੀ ਗੱਲ, ਸ਼ਰੇਆਮ ਧੋਖਾ।
ਮੰਮੀ, ਛੱਤ ਛੱਤ ਲੈ।
ਇਹਨੂੰ ਕੱਲੇ 800-900 ਦੇ ਕੱਪੜੇ, ਉਹਦੀ ਇੱਕ ਸ਼ਰਟ 800-900 ਦੀ। ਇਹ ਕਿਆ ਗੱਲ ਹੈ? ਹੂੰ
ਸਾਈਜ਼ ਬੜਾ ਹੈ।
ਅੱਛਾ, ਸਾਈਜ਼ ਬੜਾ ਪੰਮੂ ਯਾਰ, ਮੋਟੀ ਹੈ ਤੇ ਇੱਥੇ ਜ਼ਿਆਦਾ ਉਹ। ਤੂੰ ਤਾਂ ਪਤਲਾ ਹੈ ਨਾ। ਕਰੀ ਢਿੱਡ ਵਿੱਚ ਨੂੰ ਆ ਦੇ, ਪਤਲਾ ਪੰਮੂ ਦਾ। ਦਿਖਾਈ ਦਿਖਾਈ ਵੀ ਦਿਖਾਈ। ਚੱਲ ਹਾਂ ਵੀ, ਖੜ ਜਾ ਖੜ ਜਾ ਖੜ ਜਾ। ਇੱਕ ਨਾ ਮੁੰਡਾ ਜਿਹਾ ਉਹ ਯਾਰ ਨਹੀਂ ਜੱਚ ਨਹੀਂ ਰਹੀ ਤੇਰੇ ਪਰਮ, ਰੱਖ ਦੇ। ਹੈਂ, ਲੋ ਬਾਈ, ਜਸ਼ਨ ਵੀ ਆ ਗਈ।
ਜ਼ਿਆਦਾ ਦੀ ਆ। ਪਾਪਾ ਦੇਖਿਓ।
ਓਕੇ ਆ ਜਸ਼ਨ, ਦਿਖਾਈ ਇੱਧਰ ਨੂੰ। ਓਕੇ ਆ ਬਾਈ ਜਸ਼ਨ ਹਨਾ।
ਪਾ ਆ ਹੋਤੇ ਹਾਥ ਕਹਾਂ ਨਹੀਂ ਅੰਕਤ।
ਹਾਂ ਅੱਛਾ, ਕਿਆ ਮੈਂ ਮੋਬਾਈਲ ਦੇਖ ਦੇਖ ਤੇਰੀਆਂ ਅੱਖਾਂ ਐਨ ਅੰਨੀਆਂ ਹੋਈਆਂ ਵੀ।
ਨਹੀਂ ਮੈਂ ਨਹੀਂ ਆ, ਮੈਂ ਹੱਥ ਮੇਰੇ ਹੱਥ ਤੇ ਨਹੀਂ
ਰੱਖ ਦੇ। ਨਹੀਂ ਤੈਨੂੰ ਕਿਹਾ ਏ, ਹੱਥ ਉੱਥ ਦਾ ਕੋਈ ਮਤਲਬ ਨਹੀਂ ਹੈਗਾ, ਉੱਥੇ ਹੀ ਰੱਖਦੇ ਆਂ ਟਿਕਾਣੇ।
ਨਹੀਂ ਆ ਮੈਂ।
ਆਹ ਲੈ ਲੈ ਬਾਲ ਵਾਹੁਣ ਨੂੰ, ਆਹ ਲੈ ਸਕਦਾ ਤੂੰ।
ਬਾਕੀ ਦੇਖੋ।
ਦਾੜੀ ਵਾਹੁਣ ਨੂੰ ਠੀਕ ਆ ਦਾੜੀ ਹੈ ਨਾ ਐਂ। ਨਹੀਂ ਬਾਈ, ਇਹਦਾ ਰੋਡੇ ਬੰਦੇ ਖਾਤਰ। ਪਰ ਰੱਖੋ ਐਨਕ। ਚੱਲ ਫੋਨ ਦੇਖ ਦੇਖ ਕੇ ਅੱਖਾਂ ਦਿਖਾਈ ਕਾਲੀਆਂ ਹੋਈਆਂ ਵੀ ਆਪਣੀਆਂ। ਆਦਾ
ਫਿਰ ਨੋਨੇ ਦੋ।
ਲਾ ਲਾ ਚੱਲ। ਨਹੀਂ ਖੜ ਜਾ, ਇੱਧਰ ਦੇ ਆਹੋ ਸ਼ੀਸ਼ੇ ਚ ਦੇਖ, ਦਿਖਾਈ ਇੱਧਰ ਨੂੰ ਵੀ। ਲੈ ਭਾਈ, ਜੱਚਦਾ ਪੰਮੂ। ਉਹ ਰਹਿਣ ਦੇ, ਬਾਂਦਰ ਜਿਹਾ ਲੱਗਦਾ ਇਹਦੇ ਨਾਲ ਤੂੰ ਰਹਿਣ ਦੇ,
ਨਹੀਂ ਆ। ਅਰੇ ਨਾਲ ਦੇਖੋ।
ਜਮਾਂ ਹੀ ਬਾਂਦਰ ਜਿਹਾ ਲੱਗਦਾ।
ਆਹੋ ਚੱਲ ਰਹਿਣ ਦੇ, ਐਕਟਰ ਰਹਿਣ ਦੇ, ਐਕਟਰ ਲੱਗਦਾ ਇਹਦੇ ਨਾਲ ਬਾਈ, ਇਹ ਆਕੜਿਆ ਵਾ ਇਹ। ਚੱਲ ਆ ਜਾ, ਚੱਲ ਲੈ ਲੈ ਫਿਰ।
ਨਹੀਂ ਨਹੀਂ।
ਲੋ ਬਾਈ,
ਪਾਪਾ, ਚਮਚ।
ਕਿਚਨ ਵਾਲੇ ਸਮਾਨ 'ਚ ਵੜ ਗਿਆ ਬੰਦਾ।
ਤੇ ਬੇ ਪੇਟਾ।
ਪਲੇਟਾਂ।
ਹਾਂਜੀ।
ਹਰਜੀਤ, ਆਹ ਸਿਸਟਮ ਦੇਖ ਇੱਧਰ ਮਸਾਲੇ ਪਾਉਣ ਨੂੰ।
ਪਾਪਾ।
ਉਹ ਡੱਬੇ ਹੀ ਦੇਖਣ ਆਈ ਸੀ।
ਹੈਂ?
ਡੱਬੇ ਹੀ ਦੇਖਣ ਆਈ।
ਆ ਦੇਖ, ਆਹ ਕਿੰਨਾ ਵਧੀਆ ਸਾਈਜ਼ ਹੈ। ਪਰ ਦੇਖ ਲਈ ਆਪਣਾ ਤੇਰਾ ਰਸੋਈ 'ਚ ਰੱਖ ਹੋ ਜੂਵੇ।
ਰੱਖੋ ਰਹਿਣ।
ਚੱਕ ਲੈ ਫਿਰ ਹੋਰ।
ਪਾਪਾ, ਚਾਹ ਪੀਣੇ ਨੂੰ।
ਹੈਂ?
ਚਾਹ ਪੀਣੇ ਨੂੰ।
ਚਾਹ ਤਾਂ ਤੇਰੇ ਇੰਨੀ ਕੁ ਗਲਾਸੀ ਨਾਲ ਨਹੀਂ ਕੁਛ ਬਣਦਾ, ਬੜਾ ਜੱਗ ਚਾਹੀਦਾ ਤੈਨੂੰ।
ਪਾਪਾ, ਲੈ ਲਓ ਤੂੰ ਪੋਣੇ ਨੂੰ।
ਚੱਲ ਆ ਵੀ ਲੈ ਲੈ ਇੱਕ।
ਪਾਪਾ ਜੀ, ਪਾਪਾ ਜੀ, ਆ ਚੋ ਪੋਣੇ ਨੂੰ ਲੈ ਲਓ।
ਚੌਲ ਪਾਉਣ ਨੂੰ ਇਹ ਹਾਂ ਰਸੋਈ ਦਾ ਜ਼ਿਆਦਾ ਮਾਹਰ ਆ। ਲੈ ਬਈ।
ਪੇਟਾ ਲਈਏ ਪਾਪਾ ਜੀ? ਕਿੰਨੀਆਂ ਸੁੰਦਰ ਪਾਪਾ।
ਪਰ ਰੁਕ ਜਾ ਪੁੱਤ।
ਹਾਂ,
ਬਸ ਲਈਏ।
ਲੈ ਲੈ ਇੱਕ ਤੂੰ ਇਹ ਲੈ ਲੈ। ਇਹ ਹਜੀ ਚੀਜ਼ ਵਧੀਆ ਹੈ ਨਾ।
ਥੋੜੀਆਂ ਪੇਟਾਂ ਨੂੰ
ਹਾਂਜੀ।
ਹੈਂ?
ਪਾਪਾ ਵਾਲਾ ਪੇਟਾ ਕਿੱਦਾਂ ਪਾਪਾ ਗਾ ਕੇ
ਬੜੀ ਕੱਪੀ ਲੈ ਜੇ ਲੈਣੀ ਆ, ਇਹਦੇ 'ਚ ਚਾਹ ਵੀ ਅਗਲਾ ਪੀਊਗਾ ਕਿ ਛੱਡੂਗਾ? ਇਹੋ ਜਿਹਾ ਕੱਪ ਚਾਹੀਦਾ ਜ਼ਿਆਦਾ ਪੰਮੂ ਤੁਹਾਨੂੰ। ਲੋ ਬਾਈ, ਚੀਜ਼ ਵਧੀਆ ਰਸੋਈ ਦੇ ਸਮਾਨ ਵਾਲੀ।
ਇਸ ਪਕੌੜਾ ਪਕੌੜਾ ਪਾਉਣ ਨੂੰ ਡੱਬਾ, ਪਕੌੜਾ ਪਕੌੜਾ ਪਾਉਣ ਨੂੰ ਸਾਰਾ ਡੱਬਾ।
ਹਾਂ, ਲੈ ਲੈ ਜਿਹੜੇ ਪਕੌੜੇ ਪਾਉਣੇ ਆ ਪਨੀਰ ਦੇ ਤੇ।
ਹਾਂ। ਆਹਾ।
ਹਾਂ,
ਜਿਮ ਜਾਓ ਕਦੋਂ ਅੱਗਾ ਕਰੂਗਾ।
ਜਿੰਮ, ਅੱਛਾ ਚੱਲ ਚੱਲ ਰੱਖ ਦੇ, ਚੱਕ ਭਾਈ। ਜਿੰਮ ਜਾਇਆ ਕਰਨਾ ਇਹਨੇ, ਜਾਇਆ ਕਰਨਾ ਤਾਂ ਜਿੰਮ ਜਦੇ ਗੱਲਾਂ 'ਚ।
ਬੜਾ ਹੋ ਗਿਆ, ਬੜਾ ਹੋ ਗਿਆ।
ਹੈਂ? ਬੜਾ ਹੋਇਆ ਤਾਂ ਜਿੰਮ ਜਾਇਆ ਕਰਨਾ
ਪਾਪਾ, ਉੱਤੇ ਲੈ ਲਓ।
ਨਾ। ਪੰਮੂ ਨੂੰ ਜ਼ਿਆਦਾ ਐਕਸਪੀਰੀਅੰਸ ਹੈ ਬਾਈ ਇਹ ਕੰਮ ਦਾ।
ਹਾਂਜੀ।
ਹਰਜੀਤ, ਉਹਦੇ ਨਾਲ ਦੇ ਡੱਬੇ ਮੈਂ ਕਹਿੰਦਾ ਹੋਰ ਲੈ ਲੈ, ਉਹ ਜਿਹੜਾ ਚੌਰਸ ਜਿਹਾ ਹੇਠਾਂ ਤੇ। ਹਾਂ,
ਲੈ ਲੈਣੀ।
ਚਲੋ ਬਾਈ, ਚੱਲੀ ਜਾਂਦਾ ਕੰਮ। ਹੈਂ?
ਟਿਫਨ ਪਏ ਆ ਫਿਰ ਵਾਸਤੇ, ਟਿਫਨ ਬੱਚਿਆਂ ਦੇ।
ਹੈਂ? ਇਹ ਟਿਫਨ ਕਿੱਥੇ ਜਾਂਦਾ ਹੈ? ਰੋਟੀ ਲੈ ਕੇ ਵਧੀਆ ਚ ਜਾਂਦਾ ਇਹ।
ਪਾਪਾ, ਆਹ ਗਲਾਸ ਕਿੱਦੀ ਹੈ?
ਉਹ ਵੀ ਡੱਬੀਆਂ ਵਧੀਆ। ਹੈਂ? ਉਹ ਭੰਨ ਨਾ ਦਈ।
ਆ ਹਟ ਜਾ, ਰੱਖ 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 ਦੇ।
ਹਟ ਜਾ, ਹਟ ਜਾ। ਚਲੋ ਬਾਈ, ਚੱਲਦਾ ਕੰਮ, ਖਰੀਦੋ ਫਰੋਖਤ ਚੱਲੀ ਜਾਂਦੀ ਹੈ।
ਤਾਂ ਚੱਲੋ ਕਾਨੂੰ। ਫਿਰ
ਉਰੇ ਆ ਮੇਰੇ ਕੋਲ ਨੂੰ, ਉਰੇ ਆ, ਉਰੇ ਆ ਮੇਰੇ ਕੋਲ ਨੂੰ, ਉਰੇ ਆ।
ਆਈ ਪੀਲ, ਆਈ ਪੀਲ, ਆਈ ਪੀਲ,
ਹੈਂ? ਸ਼ਾਹੀ ਪਨੀਰ ਤੁਹਾਡੀ ਸਹੀ ਗੱਲ ਓਏ, ਮੂੰਹ 'ਚ ਲਾਲਾਂ ਤਾਂ ਨਹੀਂ ਆਉਂਦੀਆਂ ਦਿਖਾਈ ਤਾਂ। ਉਹ ਦੱਸ ਕਿਆ ਖਾ ਕੇ ਜਾਣਾ ਹੁਣ ਤਾਂ
ਚਲੋ ਫੋਨ ਦੇਖੀਏ ਜੀ।
ਆਈ ਪੀਲ।
ਘਰ ਨੂੰ, ਕਿਆ ਖਾ ਕੇ ਜਾਣਾ?
ਹੋ ਤਾਂ ਰੋਟੀ।
ਆ ਤੁਹਾਡੀ ਪੁੱਛਣਾ ਵੀ ਇਹਨਾਂ ਦਾ ਗਲਤ ਹੈ। ਚਲੋ ਬਾਈ, ਚੱਲੀ ਜਾਂਦਾ ਕੰਮ।
ਆ ਫੂਡ ਖਾਣਾ ਦਾ ਕਿੱਦੀ ਹੈ?
ਚਲ ਖਾਣਾ ਖਾਣਾ ਖਾਣਾ
ਇਹ ਤਾਂ ਉਹ ਹੈ ਗਰਮ, ਰੋਟੀ ਰੂਟੀ ਵੀ ਰੱਖ ਸਕਦੇ ਆ।
ਛੋਟੇ ਨਹੀਂ।
ਚਲੋ ਬਾਈ, ਚੱਲੀ ਜਾਂਦੇ ਆ।
ਪਾਪਾ ਕੋ ਲੈ ਲਓ।
ਉਹ ਫੁੱਲ ਕਿੰਨੇ ਵਧੀਆ
ਅੱਛੇ ਪਏ ਮੇਰੇ
ਹੈਂ।
ਮਾਮਾ ਨੀਨਾ ਮਾਮਾ ਠੀਕ ਹੈ।
ਇੱਥੇ ਪਏ ਟਿਫਨ।
ਅੱਛਾ, ਟਿਫਨ ਪਰਮ ਦੇ
ਦੇਖੀ।
ਦੇਖ ਲੈ।
ਅੰਦਰ ਤੇ ਠੀਕ।
ਆ ਛੋਟੇ ਬੱਚੇ ਨੇ।
ਦੋ ਚਮਚ।
ਇੰਨੇ ਕੁ ਟਿਫਨ ਨਾਲ ਨਹੀਂ ਤੇਰਾ ਚੱਲਣਾ, ਤੈਨੂੰ ਬੜਾ ਚਾਹੀਦਾ। ਤੇਰੀਆਂ ਤਾਂ ਤਿੰਨ ਰੋਟੀਆਂ ਹੁੰਦੀਆਂ।
ਆਹਾ।
ਬੜੇ ਉਹਦੇ ਡੱਬੇ ਵਾਲਾ ਲੈ ਤੂੰ, ਤੇਰਾ ਨੀ ਛੋਟੇ ਨਾਲ ਸਰਨਾ ਕੰਮ। ਰੱਖਦਾ ਐਨ ਮੱਲਕ ਦੇ ਕੇ। ਉਹ ਜਿਹੜਾ ਮੰਮੀ ਨੇ ਚੱਕਿਆ ਹੋ ਜਿਹਾ ਚਾਹੀਦਾ ਤੈਨੂੰ ਤਾਂ ਟਿਫਨ।
ਆਹ ਵਾਲੇ ਆ।
ਹਾਂ ਚਲੋ ਬਾਈ, ਚੱਲੀ ਜਾਂਦਾ ਕੰਮ ਹਾਸੀ ਮਜ਼ਾਕ ਦੇ ਨਾਲ।
ਆ ਦੇਖੋ, ਜਿਹੜਾ ਤੁਹਾਨੂੰ ਲੈ ਕੇ ਗਏ ਤੇ ਉਹਦੇ ਨਾਲ ਦੇ।
ਹੈਂ ਹਾਂ,
ਬਾਹਰ ਲੈ ਕੇ ਜਾਈਏ।
ਆਹੀ ਲੈ ਕੇ ਗਏ ਤੇ ਪੁੱਤ ਤੈਨੂੰ ਡੱਬਾ ਸੀ ਆ ਬਾਈ, ਬਹੁਤ ਹੈਵੀ ਡੱਬਾ ਆਹ ਤਾਂ ਟਿਫਨ ਪਰਮ ਦਾ ਬਾਈ, ਬਹੁਤ ਹੈਵੀ ਆ ਇਹ। ਲੋਕ ਆ ਜਿਹੜੇ ਬਹੁਤ ਤਗੜੇ ਲੱਗੇ ਵੇ ਇਹਨਾਂ ਨੂੰ। ਯਾਦ ਆ ਗਿਆ ਸਾਡੇ ਜਦੇ। ਹਾਂ ਬਾਈ, ਚੱਕ ਲੈ ਝਾੜੂ ਝੂੜੂ ਆਪਣੇ।
ਹਾਂਜੀ। ਹਾਂਜੀ।
ਹਾਂਜੀ।
ਲੋ ਬਾਈ, ਜਿਹੜਾ ਜਿਹੜਾ ਇਹਨਾਂ ਨੇ ਸਮਾਨ ਖਰੀਦਿਆ ਗੱਡੀ ਦੇ ਵਿੱਚ ਆਈ ਗਏ ਬਾਈ। ਦੋਹਾਂ ਸਾਈਡ B2 ਚ ਵੀ ਖਰੀਦਿਆ ਬਾਈ, ਵਿਸ਼ਾਲ ਮਾਰਟ ਚ ਵੀ। ਹਾਂ ਜਸ਼ਨ, ਫੁੱਲ ਕੱਪੜੇ ਲਿਓਗੇ
ਹਾਂਜੀ।
ਹਾਂਜੀ, ਚਲੋ ਰੱਖ ਦੋ।
ਹੈਂ? ਲੈ ਬਾਈ, ਲੈ ਬਾਈ, ਆਹ ਦੇਖ ਲਓ, ਸਮਾਨ ਰੱਖ ਹੋਈ ਜਾਂਦਾ। ਹਾਂ ਬਾਈ, ਠੀਕ ਆ ਪਰਮ?
ਪਾਪਾ, ਮੋਮੋ ਖਾਣੇ ਆ।
ਕਿਆ?
ਮੋਮੋ।
ਚੱਲ ਚਲੋ ਫਿਰ, ਚਲੋ ਚਲੋ ਬਾਈ, ਚੱਲਦੇ ਆ। ਆ ਜਾਂਦੀ ਬਾਈ ਟੋਇਟਾ ਦੀ ਪਿੱਕਾ।
ਮੰਮਾ ਬੜੂੰਗੀ ਉੱਧਰ।
ਚਲੋ। ਹਾਂ ਬਾਈ, ਕਿਆ ਖਾਂਦਾ ਹੈ?
ਮੋਮੋ।
ਹੈਂ?
ਮੋਮੋ।
ਇੱਧਰ ਨੂੰ ਦਿਖਾ ਮੂੰਹ ਮਾੜਾ ਜਿਹਾ। ਕਰਤੀ ਪਾਲਟੀ? ਲੈ ਹਾਂ ਬਈ ਜਸ਼ਨ,
ਹਾਂਜੀ।
ਪਾਲਟੀ।
ਹਾਂਜੀ।
ਲਓ ਭਾਈ, ਆਪਾਂ ਬਾਈ ਆਪਣਾ ਸੀਟ 'ਚ ਉੱਪਰ ਚੱਲਦੇ ਅੰਦਰ। ਆ ਲਓ। ਹਾਂ ਬਈ,
ਹਾਂਜੀ।
ਲੈ ਚੱਕ ਬਈ, ਸਪਰਿੰਗ ਰੋਲ ਪਾਰਟੀ। ਕਹਿੰਦਾ ਮੋਮੋਸ ਬਾਈ, ਪਰਮ ਦੀ ਡਿਮਾਂਡ ਤੀ, ਮੋਮੋਸ ਖਾਣੇ ਕਹਿੰਦਾ। ਚਲੋ ਚੱਲੀ ਜਾਂਦੇ ਕੰਮ।